ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਆਜੋ ਆਪਾਂ ਅੱਜ ਖੇਤੀ ਤੇ ਚਰਚਾ ਕਰੀਏ।
ਅੱਜ ਦਾ ਜਿਹੜਾ ਵਿਸ਼ਾ ਹੈਗਾ ਬਾਈ ਤੇ ਆਪਾਂ ਪੁੱਛਾਂਗੇ, ਬਾਈ ਗੱਲਬਾਤ ਕਰਾਂਗੇ। ਜਿਹੜੀ ਇੰਨੀ ਸਾਰੀ ਬੜੀ ਮਾਤਰਾ ਮਾ ਹਲਦੀ ਲਾ ਰੱਖੀ ਆ, ਦੂਸਰੀ ਅੱਜ ਕੱਲ੍ਹ ਕਣਕ ਕੀ ਬਿਜਾਈ ਚੱਲ ਰਹੀ ਆ, ਉਹ ਆਪਾਂ ਨੋਰਮਲੀ ਸੁਪਰ ਸੀਡਰ ਗੈਲ ਬੀਜ ਰਹੇ ਆ ਜਾਂ ਉਸ ਤਰ੍ਹਾਂ ਖੇਤਾਂ 'ਮਾ ਆਪਾਂ ਛੱਟਾ ਦੇ ਕੇ ਵੀ ਬੀਜਦੇ ਆ। ਪਰ ਜਿਹੜੇ ਬਾਈ ਹਰ ਜਿਤਨੀ ਵੀ ਕਣਕ ਕੀ ਫਸਲ ਬੀਜ ਰਹੇ ਆ, ਉਹ ਸਾਰੀ ਬੈੱਡਾਂ 'ਮਾ ਕਰ ਰਹੇ ਆ। ਉਹ ਕਿਉਂ ਕਰ ਰਹੇ, ਕਿਸ ਤਰ੍ਹਾਂ ਕਰ ਰਹੇ ਆ, ਉਸਕੇ ਬਾਰੇ ਮੈਂ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਹਲਦੀ ਵਾਲੇ ਖੇਤ 'ਪਾ ਖੜੇ ਆ, ਉਸਕੇ ਬਾਰੇ ਮੈਂ ਥੋੜੀ ਚਰਚਾ ਕਰਾਂ। ਆ ਜਾਓ ਵੀਰ ਜੀ। ਇਸਕਾ ਵੀ ਥੋੜਾ ਜਿਹਾ ਮੈਨੂੰ ਰਾਜ਼ ਦੱਸੋ ਵੀ ਇੰਨੀ ਹਲਦੀ ਲਾਣੇ ਕਾ ਕਿਆ ਚਰਚਾ, ਕਿਆ ਮਤਲਬ ਮੋਟਿਵ ਆ ਥਾਰਾ ਬਈ, ਇੰਨੀ ਹਲਦੀ ਲਾ ਰਹੇ ਆ?
ਇਹ ਵੀਰੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਤਾ ਵੀ ਆਪਣੇ ਸਫੈਦੇ ਤੇ ਨਾ ਖੇਤਾਂ 'ਚ।
ਠੀਕ ਹੈ, ਪਿੱਛੇ ਸਫੈਦੇ ਹਲੇ ਵੀ ਖੜੇ ਆ।
ਇਹ ਆਪਾਂ ਨੂੰ ਖੜੇ ਆ, ਵੱਟ ਬੰਨੇ ਦੇ ਸਾਰੇ ਪਾਸੇ ਹੀ ਖੜੇ ਆ।
ਠੀਕ ਹੈ ਵੀਰੇ।
ਇਹ ਖੇਤ ਚੋਂ ਨਾ ਜਦੋਂ ਆਪਾਂ ਵਾਹੁੰਦੇ ਤੇ ਇਹ 'ਚ ਜੜਾਂ ਬਹੁਤ ਆਉਂਦੀਆਂ ਨੇ।
ਠੀਕ ਹੈ।
ਇੱਕ ਇਹ ਛੋੜਾ ਹੋਣ ਕਰਕੇ ਦੂਜੀ ਫਸਲਾਂ ਥੋੜ੍ਹੀਆਂ ਆਪਾਂ ਨੂੰ ਝਾੜ ਉਤਨਾ ਬੈਨੀਫਿਟ ਆ ਨਹੀਂ ਰਿਹਾ ਤਾ।
ਠੀਕ ਹੈ।
ਫਿਰ ਆਪਾਂ ਨੇ ਇਹ 'ਚੋਂ ਹਲਦੀ ਦਾ ਬੀਜ ਲਗਾਇਆ ਏ।
ਠੀਕ ਹੈ।
ਹਲਦੀ ਮੈਂ ਤੁਹਾਨੂੰ ਦੱਸਾਂ, ਮੇਰੀ ਤਿਆਰ ਵੀ ਹੋ ਗਈ ਏ।
ਅੱਛਾ।
ਇਹ ਆ ਦੇਖੋ, ਇਹ ਹੁਣ ਮੰਨ ਲਓ ਤਕਰੀਬਨ ਤਕਰੀਬਨ ਤਿਆਰ ਹੈ।
ਅੱਛਾ।
ਹਾਂ, ਇਹਨੇ ਜੜ ਨੇ ਵੀਰੇ ਇੰਨੀ ਫੁੱਲ ਕੇ ਐਡੀ ਹੋ ਜਾਣਾ ਹੈ, ਇੱਕ ਜੜ ਨੇ।
ਠੀਕ ਹੈ।
ਇਹ ਤਕਰੀਬਨ ਸਾਨੂੰ ਕਿੱਲੇ ਚੋਂ 2-2.5 ਲੱਖ ਰੁਪਈਆ ਮੁਨਾਫਾ ਮਿਲ ਰਿਹਾ।
ਠੀਕ ਹੈ, ਠੀਕ ਹੈ।
ਹਾਂਜੀ, ਹਾਂਜੀ। ਜੇ ਅਸੀਂ ਇੱਕ ਹੋਰ ਹੈ, ਅੱਛਾ। ਜੇ ਕਿਸਾਨ ਵੀਰ ਚਾਹਵੇ, ਜਿਵੇਂ ਆਪਾਂ ਆਪ ਇਹਨੂੰ ਉਹ ਕਰਕੇ ਪੈਕਟ ਬੰਦ ਕਰਕੇ ਆਪ ਪੀਸ ਕੇ ਵੇਚੀਏ, ਤਾਂ ਉਹ 'ਚ ਥੋੜਾ ਬੈਨੀਫਿਟ ਵੱਧ ਹੈ।
ਵੱਧ ਆ।
ਹਾਂਜੀ।
ਬਾਕੀ ਇੱਕ ਹੋਰ ਦੇਖ ਰਿਹਾ, ਹਾਂਜੀ। ਜਿੱਧਰ ਜਿੱਧਰ ਛਾਵਾਂ ਆ, ਹਾਂਜੀ, ਉੱਧਰ ਜ਼ਿਆਦਾ ਬੜੀ ਆ, ਔਰ ਜਿੱਧਰ ਛਾਵਾਂ ਨਹੀਂ ਹੈ, ਜਿਸ ਤਰ੍ਹਾਂ ਪੇਡਾਂ ਦਾ, ਉੱਧਰ ਕਮਜ਼ੋਰ ਆ।
ਇਹ ਵੀਰੇ ਹਲਦੀ ਦਾ ਇਹੀ ਹੈ।
ਅੱਛਾ।
ਹਾਂ, ਜਿੱਥੇ ਹਲਦੀ ਜਿੰਨੀ ਛਾਂ ਹੋਊਗੀ, ਜਿੰਨਾ ਛੋੜਾ ਹੋਊਗਾ, ਓਨੀ ਹਲਦੀ ਜ਼ਿਆਦਾ ਮੱਲੂਗੀ।
ਠੀਕ ਹੈ।
ਕੁਛ ਇੱਕ ਤਾਂ ਪੱਤੇ ਗਿਰਦੇ ਆ, ਪੱਤਿਆਂ ਦੀ ਖਾਦ ਹੋ ਗਈ।
ਠੀਕ ਹੈ। ਠੀਕ ਹੈ।
ਦੂਜੀ ਅਸੀਂ ਬਾਕੀ ਸਾਰੇ ਖੇਤ 'ਚ ਬਰਾਬਰ ਖਾਦ ਪਾਈ ਹੈ, ਏਦਾਂ ਦੀ ਗੱਲ ਨਹੀਂ।
ਠੀਕ ਹੈ।
ਪਰ ਇਹ ਪੱਤੇ ਹੋ ਗਏ, ਇੱਕ ਛਾਂ ਹੋ ਗਈ, ਹਲਦੀ ਬਹੁਤ ਜ਼ਿਆਦਾ ਮੱਲਦੀ ਹੈ।
ਹਾਂ, ਜਿਹੜੀ ਆਪਾਂ ਹੋਰ ਫਸਲਾਂ ਦੇਖਾਂ ਆ, ਜ਼ਿਆਦਾਤਰ ਦੇਖਾਂ ਆ, ਉਹ ਛਾਵੇਂ ਮਾ ਘੱਟ ਹੋਵਾਂ, ਇਹ ਛਾਵੇਂ ਮਾ ਜ਼ਿਆਦਾ।
ਹਾਂਜੀ, ਹਾਂਜੀ। ਇਹ ਜ਼ਿਆਦਾ ਹੁੰਦੀ ਹੈ ਜੀ।
ਠੀਕ ਹੈ।
ਹਾਂਜੀ, ਹਾਂਜੀ।
ਬਾਕੀ ਇੱਧਰ ਖੇਤ ਦਿਖਾ ਦੇ ਆ, ਆ ਜਾਓ ਪਿੱਛੇ ਜੀ ਕੈਮਰਾਮੈਨ। ਸਾਰੀ ਨਾ ਜਿਹੜੀ ਕਣਕ ਕੀ ਬਿਜਾਈ ਆ, ਹਮ ਤੇ ਹੈਰਾਨ ਹੋ ਰਹੇ ਤੇ, ਹਮ ਸੋਚ ਰਹੇ ਕਹੀਂ ਨਾ ਆਲੂ ਬੀਜ ਰਹੇ हैं ਵੀਰ, ਜਿਸ ਦਿਨ ਪਹਿਲੇ ਦਿਨ ਆਏ हैं।
ਹਾਂਜੀ, ਹਾਂਜੀ।
ਪਰ ਜਿਸ ਦਿਨ ਆਣੇ ਕੇ ਬਾਅਦ ਆਪਾਂ ਨੇ ਦੇਖਿਆ ਵੀ ਜਦ ਉੱਗਰੀ ਆਏ ਹੋ, ਫਿਰ ਪਤਾ ਲੱਗਾ ਵੀ ਉਹ ਤਾਂ ਕਣਕ ਆ।
ਹਾਂਜੀ, ਹਾਂਜੀ। ਕਣਕ ਹੈ, ਕਣਕ।
ਅੱਛਾ।
ਅੱਛਾ, ਤੁਸੀਂ ਭੁਲੇਖੇ 'ਚ ਹੋਣੇ ਪਹਿਲਾਂ।
ਹਾਂ।
ਇਹ ਵੀਰੇ, ਇਹ ਕਣਕ ਦਾ ਵੀ ਕਨਸੈਪਟ ਕੁਝ ਹੋਰ ਹੈ ਥੋੜਾ।
ਠੀਕ ਹੈ, ਇੱਧਰ ਨੂੰ ਆ ਕੇ ਦਿਖਾ ਦੇ, ਲਾਈਨਾਂ ਪੂਰੀ ਚਮਕ ਰਹੀ ਹੋਣੀ।
ਹਾਂ।
ਜਿਹੜੀ ਮਸ਼ੀਨ ਗੈਲ ਬਿਜਾਈ ਹੋਈ ਆ, ਕੱਲ ਵੀਡੀਓ ਮਸ਼ੀਨ ਦਿਖਾਈ ਵੀ ਆ ਲਾਈਨਾਂ ਵਾ, ਹੈ ਨਾ?
ਇਹ ਵੀਰੇ ਪਤਾ ਕੀ ਹੈ?
ਠੀਕ ਹੈ।
ਇਹ ਆਪਾਂ ਨੇ ਬੀਜ ਤਿਆਰ ਕਰ ਰਹੇ ਹਾਂ।
ਠੀਕ ਹੈ।
ਮੇਲ ਤੇ ਫੀਮੇਲ ਦਾ।
ਅੱਛਾ।
ਇਹ ਆਪਣਾ ਇਹਦੇ ਵਿੱਚ ਆਪਾਂ ਨੇ ਫੀਮੇਲ ਲਾਣੀ ਹੈ, ਇਹ ਮੇਲ ਲੱਗੀ ਹੋਈ ਹੈ।
ਠੀਕ ਹੈ, ਉਹ ਹੱਥਾਂ ਗੈਲ ਬਾਅਦ ਮਾ ਬਿਜਾਈ ਹੋਣੀ ਹੈ।
ਹਾਂਜੀ, ਇਹ ਤੋਂ ਆਪਾਂ ਨੇ ਮੰਨ ਲਓ ਕੋਈ ਆਪਾਂ ਨੇ ਝਾੜ ਵਾਸਤੇ ਨਹੀਂ ਲਾਈ ਆ, ਵੇਚਣ ਵਾਸਤੇ ਨਹੀਂ ਲਾਈ।
ਠੀਕ ਹੈ।
ਇਹ ਸਿਰਫ ਆਪਣਾ ਮੋਟਿਵ ਹੈ, ਇੱਥੋਂ ਆਪਾਂ ਨੇ ਬੀਜ ਤਿਆਰ ਕਰਨਾ ਆਪਣੇ ਵਾਸਤੇ। ਉਹ ਬੀਜ ਹੋਊਗਾ ਐਡਾ।
ਠੀਕ ਹੈ।
ਆਮ ਬੱਲੀ ਹੁੰਦੀ ਹੈ ਐਡੀ।
ਠੀਕ ਹੈ।
ਉਹ ਬੱਲੀ ਹੋਊਗੀ
ਕੰਸੈਪਟ ਮਾ ਮਤਲਬ ਜਿਹੜੇ ਬਾਹਰ ਤੇ ਜੋ ਵੀ ਹੋਇਆ ਹੋਇਆ ਥਾ, ਬਾਹਰ ਤੇ ਪੜ੍ਹਾਈ ਕਰਕੇ ਜੋ ਵੀ ਜਿਸ ਤਰ੍ਹਾਂ ਵੀ ਹੋਇਆ ਹੋਇਆ ਵੀ ਉਸਕੇ ਮਿਸ਼ਰਣ ਗੈਲ ਮੇਲ ਫੀਮੇਲ ਕੀ ਮੀਟਿੰਗ ਤੇ ਜੋ ਵੀ ਜਿਤਨਾ ਵੀ ਬੱਲੀ ਹੋਵੇਗੀ, ਥਾਰਾ ਝਾੜ ਕਾ ਮਤਲਬ ਜੇ ਕਿੱਲੇ ਮਾ ਤੇ ਮਤਲਬ 30 ਕੁਇੰਟਲ ਕੀ ਔਸਤ ਹੋਵਾਗੀ, ਤਾਂ ਥਾਰੀ ਮਤਲਬ 40 ਕੁਇੰਟਲ ਔਸਤ।
40 ਕੀ ਔਸਤ, ਉਹੀ ਮੋਟਿਵ ਸਾਡਾ ਉਹੀ ਹੈ। ਬਾਕੀ ਦੇਖਦੇ ਆ ਰਿਜ਼ਲਟ ਕਿਵੇਂ ਨਿਕਲਦਾ ਹੈ, ਕਿਵੇਂ ਨਹੀਂ। ਉਹ ਹਲਦੀ ਦਾ ਤੁਸੀਂ ਪੁੱਛਦੇ ਤੇ ਇੱਧਰ ਲਾਗ ਲਾਗ ਦੇਖੋ, ਸਫੈਦਿਆਂ ਦਾ ਛੋੜਾ ਹੈ, ਹਲਦੀ ਕਣਕ ਹੈ ਨਹੀਂ।
ਹਾਂ।
ਘੱਟ ਹੈ ਨਾ, ਉਧਰ ਹਲਦੀ ਉਹ ਜ਼ਿਆਦਾ ਹੈ, ਇਹ ਫਰਕ ਹੈ ਜੀ ਇਹਨਾਂ ਦਾ।
ਅੱਛਾ।
ਹਾਂਜੀ, ਹਾਂਜੀ, ਹਾਂਜੀ।
ਬਾਕੀ ਜਿਹੜਾ ਨਾ ਕੋਈ ਵੀ ਚੀਜ਼ ਆ, ਮਤਲਬ ਟੈਸਟ ਤਾਂ ਕਰਨਾ ਚਾਹੀਦਾ, ਟਰਾਈ ਕਰਨਾ ਚਾਹੀਦਾ।
ਹਾਂਜੀ।
ਆਪਣਾ ਮੰਨੇ ਦੇਖਿਆ ਥਾਰਾ ਜਿਤਨੀ ਵੀ ਆਪਾਂ ਫਸਲ ਕਰ ਰਹੇ ਹਾਂ, ਸਾਰਾ ਮੋਟਿਵ ਉਹ ਆ, ਕਮਾਈ ਤੇ ਕੋਈ ਲੈਣਾ ਦੇਣਾ ਨਹੀਂ।
ਨਾ, ਨਾ, ਨਾ।
ਸਿਰਫ ਹਾਲੇ ਟਰਾਇਲ ਪੇ ਹੀ ਚੱਲ ਰਹੇ ਆ।
ਟਰਾਇਲ ਤੇ ਚੱਲ ਆਪਣਾ ਲਾਣੇਦਾਰ ਹੋਣਾਂ ਦਾ ਆਪਣਾ ਮੋਟਿਵ ਇਹ ਹੈ ਵੀ ਆਪਾਂ ਪਹਿਲਾਂ ਕਮਾਈ ਬਿਲਕੁਲ ਵੀ ਨਹੀਂ ਇੱਥੋਂ ਸੋਚੀ ਅਸੀਂ।
ਵੀ ਬੀਜ ਤਿਆਰ ਕਰਨੇ ਆ। ਠੀਕ ਹੈ।
ਸਾਡਾ ਮੋਟਿਵ ਇਹ ਹੈ ਵੀ ਆਪਾਂ ਵੱਧ ਤੋਂ ਵੱਧ ਕਿਸਾਨ ਦਾ ਕਿਵੇਂ ਬੈਨੀਫਿਟ ਕਰੀਏ, ਕਿਵੇਂ ਵੱਧ ਤੋਂ ਵੱਧ ਆਪਾਂ ਉਹਨਾਂ ਨੂੰ ਝਾੜ ਦਈਏ, ਘੱਟ ਲਾਗਤ, ਵਧੀਆ ਝਾੜ।
ਠੀਕ ਹੈ। ਅੱਛਾ, ਇੱਕ ਹੋਰ ਦੱਸੋ ਮੈਨੂੰ।
ਹਾਂਜੀ, ਹਾਂਜੀ।
ਅੱਛਾ, ਜਿਹੜਾ ਆਪਾਂ ਬੀਜ ਤਿਆਰ ਕਰਾਂਗੇ, ਹੋਰ ਬੀਜਾਂ ਦੇ ਜਿਸ ਤਰ੍ਹਾਂ ਵੀ ਬਹੁਤ ਸਾਰੀ ਕੰਪਨੀਆਂ A to Z, ਆਪਾਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦੇ, ਉਨ ਤੇ ਪ੍ਰਾਈਸ ਜ਼ਿਆਦਾ ਹੋਵੇਗਾ ਜਾਂ ਘੱਟ ਹੋਵੇਗਾ?
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਇਹ ਵੀਰੇ ਆਣੇ ਵਾਲੇ ਸਮੇਂ 'ਚ ਥੋੜ੍ਹਾ ਜਿਹਾ ਨਿੱਤਰ ਕੇ ਆਊਗੀ ਗੱਲ।
ਠੀਕ ਹੈ।
ਜੋ ਸਾਨੂੰ ਵੈਸੇ ਤਾਂ ਅਸੀਂ ਮੈਕਸੀਮਮ ਬੈਲੈਂਸ ਬਣਾ ਕੇ ਚੱਲਾਂਗੇ ਵੀ ਕਿਸਾਨ ਨੂੰ ਘੱਟ ਤੋਂ ਘੱਟ ਹੀ ਦੇ ਸਕੀਏ।
ਠੀਕ ਹੈ।
ਬਾਕੀ ਦੇਖਦੇ ਹਾਂ ਹੁਣ ਜਿਵੇਂ ਸਾਡੀ ਜਿੰਨੀ ਕੁ ਲਾਗਤ ਆਊਗੀ ਵੀਰੇ, ਉਹਦੇ ਹਿਸਾਬ ਨਾਲ ਚੱਲਾਂਗੇ।
ਠੀਕ ਹੈ।
ਇਹਦੇ ਬਾਰੇ ਹਾਲ ਮੈਂ ਕੁਝ ਨਹੀਂ ਕਹਿ ਸਕਦਾ।
ਠੀਕ ਹੈ।
ਮੈਕਸੀਮਮ ਘੱਟ ਹੀ ਰਹੂਗਾ ਜਾਂ ਬੈਲੈਂਸ ਰਹੂਗਾ।
ਅੱਛਾ।
ਅਪ ਨਹੀਂ ਹੋ ਸਕਦਾ।
ਇੱਕ ਅੱਛਾ, ਉਸਕੇ ਬਾਰੇ ਮੈਂ ਦੱਸੋ ਵੀਰੇ, ਜਿਹੜੀ ਆਪਾਂ ਆਰਗੈਨਿਕ ਖੇਤੀ ਕਰ ਰਹੇ ਹਾਂ, ਉਸਕਾ ਕਿਆ ਮਤਲਬ?
ਆਰਗੈਨਿਕ ਵੀਰੇ, ਉੱਥੇ ਚਲੋ, ਆ ਜਾਓ, ਤੁਹਾਨੂੰ ਦਿਖਾਈਏ।
ਠੀਕ ਹੈ।
ਹਾਂਜੀ, ਉੱਥੇ ਤੁਹਾਨੂੰ ਥੋੜ੍ਹਾ ਜਿਹਾ ਤੁਸੀਂ ਦੇਖ ਕੇ ਆਪ ਵੀ ਦੰਗ ਰਹੋਗੇ।
ਅੱਛਾ।
ਤੇ ਸਾਡੇ ਸਰੋਤੇ ਵੀ ਦੰਗ ਰਹਿਣਗੇ।
ਨਵੀਂ ਚੀਜ਼ ਆ।
ਹਾਂ, ਨਵੀਂ ਚੀਜ਼ ਆ।
ਨਵੇਂ ਨਵਾਂ ਸੱਪ ਕੱਢ ਰੱਖਿਆ ਵੀਰ ਨੇ, ਜਿਸ ਤਰ੍ਹਾਂ ਕਹਦੇ ਨਾ ਪੰਜਾਬੀ ਮੈਂ ਨਵੇਂ ਨਵਾਂ ਸੱਪ ਕੱਢ ਰੱਖਿਆ।
ਹਾਂਜੀ।
ਬਾਕੀ ਨਾ ਇੱਕ ਕੱਲ ਵੀਡੀਓ ਮਾ ਨਾ ਆਪਾਂ ਨੇ DAP ਦਿਖਾਇਆ ਤਾ, ਉਹ ਬਾਈ ਮਾਰੇ ਗੈਲ ਮਖੌਲ ਕਰ ਰਿਹਾ ਤਾ, ਬਾਈ ਕਹਿ ਰਿਹਾ ਚੱਲ ਤੈਨੇ ਵੀਡੀਓ ਤਾਂ ਬਣਾ ਲਈ, ਬਟ ਉਹ DAP ਨਹੀਂ ਹੈ ਬਾਈ, ਉਹ ਨਾ ਆਰਗੈਨਿਕ ਕੋਈ ਚੀਜ਼ ਆ, ਉਹ ਬਾਈਆਂ ਨੇ
ਆਰਗੈਨਿਕ ਖਾਦ ਹੈ ਵੀਰੇ, ਉਹ ਸਪੈਸ਼ਲ ਮੰਗਾਈ ਹੋਈ ਹੈ, ਆਰਗੈਨਿਕ ਖਾਦ ਹੈ।
ਠੀਕ ਹੈ।
ਉਹ ਥੋੜ੍ਹਾ ਜਿਹਾ ਆਪਾਂ ਟੈਸਟ ਕਰ ਰਹੇ ਤੇ ਸਰੋਤਿਆਂ ਨੂੰ ਵੀ ਸਰੋਤੇ ਕੀ ਰਿਐਕਸ਼ਨ ਦੇਣਗੇ,
ਕਿਆ ਕਹਾਂਗੇ, ਕਿਆ ਨਹੀਂ। ਮੈਂ ਉਹੀ ਕਹਿ ਰਿਹਾ ਵੀ ਇੰਨੇ ਮੋਤੀਆਂ ਵਰਗੇ ਜਿਸ ਤਰ੍ਹਾਂ ਗਲ ਮਾ ਨਹੀਂ ਪਾਏ ਹੁੰਦੇ, ਉਸ ਤਰ੍ਹਾਂ ਕਿੰਨੀ ਚਮਕਦੀ ਉਹਨਾਂ।
ਹਾਂਜੀ, ਹਾਂਜੀ।
हाँ, बाकी उधर दिखावां बाई ने जेह्ड़ी ऑर्गेनिक खेती आ, उसके बारे में चर्चा करेंगे। आ जाओ मित्रों। बाकी बाई के खेत में ना इधर उधर जाने वास्ते भी ना ट्रैक्टर की लोड़ पड़ा है। यो नहीं है बंदा पैदल का जीरी के लिए इधर देख लेगा बंदा, उधर देख लेगा।
ਚਲੋ ਮਹਾਰਾਜ ਕੀ ਮੌਜ ਹੈ ਭਾਜੀ।
हाँ।
ਮਹਾਰਾਜ ਨੇ ਦਿਆ ਭਾਈ ਇੰਨਾ, ਹੁਣ ਕਰੀਏ ਕੀ?
हाँ, बाकी वो जा रहे हैं जीरी पा, वहाँ चल ट्रैक्टर लेके।
ਤੁਰ ਕੇ ਵੀਰੇ ਗੇੜਾ ਲਾਣਾ ਪੈ ਜੇ, ਹਾਂ, ਤਾਂ ਘੱਟੋ ਘੱਟ ਇੱਕ ਹਫ਼ਤਾ ਲੱਗੂ ਪੂਰੀ ਜ਼ਮੀਨ 'ਚ, ਪੂਰੇ ਫਾਰਮ 'ਚ ਗੇੜਾ ਲਾਣਾ ਜੇ।
ਉਹ ਤੇਰਾ ਭਲਾ ਹੋ ਜਾ, ਕਿੱਲੇ ਕਿੱਲੇ ਕੀ ਦੌੜ ਮਾ ਫਿਰਦਾ ਹੈ।
ਅੱਠ ਵਾਰੀ ਬੰਦੇ ਨੂੰ ਰੋਟੀ ਖਾਣੀ ਪਊਗੀ।
ਅੱਛਾ, ਠੀਕ ਹੈ, ਠੀਕ ਹੈ।
ਠੀਕ ਹੈ ਮਹਾਰਾਜ।
ਬਾਕੀ ਮਿੱਤਰੋ ਖੇਤ ਮਾ ਆ ਗਏ, ਮਨ ਤਾਂ ਨਿਊ ਲੱਗਾ ਵੀ ਬਾਈ ਮਜ਼ਾਕ ਕਰ ਰਿਹਾ ਕਹੀਂ, ਇਹ ਤਾਂ ਸੱਚੀ ਓ ਮਜ਼ਾਕ ਹੈ ਯਾਰ। ਹੈਂ, ਇਸ ਤਰ੍ਹਾਂ ਲੱਗ ਰਿਹਾ ਵੀ ਸਫਲ ਕਿਸਾਨ ਕਾ ਤੁਹਾਨੂੰ ਨਾ ਅਵਾਰਡ ਮਿਲਾ ਪੰਜਾਬ ਯੂਨੀਵਰਸਿਟੀ ਦੇ, ਹੈਂ?
ਇਹ ਵੀਰੇ, ਇਹਦੇ ਪਿੱਛੇ ਵੀ ਇੱਕ ਰੀਜ਼ਨ ਹੈ।
ਠੀਕ ਹੈ।
ਇਹਦਾ ਰੀਜ਼ਨ ਇਹ ਹੈ ਵੀਰੇ, ਹੁਣ ਮਾਲਕ ਨੇ ਆਪਾਂ ਨੂੰ ਜਨਮ ਦੇਤਾ। ਠੀਕ ਹੈ, ਅੱਗੇ ਦੀ ਸਾਂਭ ਸੰਭਾਲ ਤਾਂ ਆਪਾਂ ਨੇ ਆਪ ਕਰਨੀ ਹੈ।
ਠੀਕ ਹੈ।
ਹਰ ਚੀਜ਼ ਪੈਸਾ ਨਹੀਂ ਹੁੰਦਾ।
ਠੀਕ ਹੈ।
ਠੀਕ ਹੈ, ਇਹ ਵੀਰੇ, ਇਹ ਆਪਣਾ ਏਦਾਂ ਹੈਗਾ, ਇਹ ਜਦੋਂ ਦੀ ਇਹ ਜੀਰੀ ਲਾਈ ਹੈ, ਸਿਰਫ ਪਾਣੀ ਪਾਣੀ ਲਾਏ ਹੈ ਮਿੱਤਰੋ।
ਠੀਕ ਹੈ ਵੀਰੇ। ਠੀਕ ਹੈ।
ਇਹਦੇ ਵਿੱਚ ਕੋਈ ਸਪਰੇਅ ਨਹੀਂ, ਕੋਈ ਖਾਦ ਨਹੀਂ, ਕੋਈ ਕੁਛ ਨਹੀਂ ਪਾਇਆ।
ਠੀਕ ਹੈ।
ਹਾਂਜੀ, ਇਹ ਚ ਗਡਾਈ ਕਰਵਾਈ ਸੀ।
ਠੀਕ ਹੈ।
ਉਹਦੀ ਮੰਨ ਲਓ ਕਬਾੜ ਦੀ ਵੀ ਸਪਰੇਅ ਨਹੀਂ ਕਰੀ ਆਪਾਂ, ਗਡਾਈ ਕਰਾਈ ਤੀ, ਥੋੜਾ ਬਹੁਤਾ ਤੁਹਾਨੂੰ ਪਤਾ ਹੋ ਹੀ ਜਾਂਦਾ ਹੈ।
ज्यादा ही हो रहा है ਵੀਰੇ, वो थोड़ा नहीं है, ज्यादा ही हो रहा है।
ਚਲੋ, ਇਹ ਸਿਰਫ ਆਪਣੇ ਖਾਣ ਵਾਸਤੇ, ਆਪਣੇ ਫਾਰਮ ਤੇ ਜਿੰਨੇ ਵੀ ਬੰਦੇ ਆ, ਸਿਰਫ ਆਪਣੇ ਆਪਣੇ ਵਾਸਤੇ।
ਠੀਕ ਹੈ। अच्छा, मतलब आपकी सोचनी वो आ, हाँ जी। मालक ने जिस तरह कह दिया भी जन्म दे दिया, शरीर की सांभ संभाल वो अपने हाथ में।
ਆਪਣੇ ਹੱਥ 'ਚ।
बाजार में किन्ने के जहरीली पदार्थ मिल रहे हैं, ਇੱਕ ਫਸਲ ਪਾ ਕਿੰਨੀ ਹੀ ਸਪਰੇਆਂ ਹੋ ਰਹੀ, ਰੇਹ ਬੀਜ ਹੋ ਰਹੇ ਆ। ਵੀ ਘੱਟੋ ਘੱਟ ਜੇ ਆਪਣੇ ਖਾਣੇ ਵਾਸਤਾ ਜਾਂ ਜਿਤਨੇ ਵੀ ਆਪਣੇ ਫਾਰਮ ਪਾ ਬੰਦੇ ਆ, ਫੈਮਿਲੀ ਹੋ ਗਈ ਇੱਕ ਤਰ੍ਹਾਂ ਕੀ, ਵੀ ਉਨਕੇ ਖਾਣੇ ਵਾਸਤਾ ਇੱਕ ਸ਼ੁੱਧਤਾ ਰੱਖੀ ਜਾ।
ਸ਼ੁੱਧਤਾ ਇਹ ਵੀਰੇ ਏਦਾਂ ਗਾ, ਜਿੰਨੇ ਇਹ ਚੋਂ ਨਿਕਲਣੀ ਹੈ, ਜੋ ਵੀ ਨਿਕਲੂਗਾ, ਇਹਦੇ ਵਾਸਤੇ ਮੈਂ ਏਦਾਂ ਦਾ ਹੈ ਨਹੀਂ ਵੀ ਇਹ ਬਹੁਤ ਹੀ ਜ਼ਿਆਦਾ ਨਿਕਲੂਗੀ।
ਠੀਕ ਹੈ। ਹਾਂ, ਵੀ 20, 25, 25 ਕੁਇੰਟਲ ਨਿਕਲਣੀ ਹੈ, ਤਾਂ 2 ਕੁਇੰਟਲ ਵੀ ਨਿਕਲਿਆ, 4 ਵੀ ਨਿਕਲਿਆ, ਜਿਤਨਾ ਵੀ ਹੋ ਗਿਆ,
ਇਹ ਜੋ ਪਰ ਉਹੀ ਤੁਸੀਂ ਆਪਣਾ। ਇਹ ਗੱਲ ਦੇਖੋ, ਆਹ ਦੇਖੋ ਹੱਥ 'ਚ ਰੱਖ ਕੇ, ਆਹ ਚੌਲ ਇੱਕ ਖੋਲ ਕੇ ਦੇਖੋ, ਹਰ ਇਹਨੂੰ ਇੱਕ ਦਾਣੇ ਨੂੰ ਚੱਬ ਕੇ ਦੇਖੋ ਤੁਸੀਂ।
ਠੀਕ ਹੈ।
ਹਾਂਜੀ।
ਇਹ ਮੈਨੂੰ ਬਾਸਮਤੀ ਵੈਰਾਈਟੀ ਲੱਗ ਰਹੀ ਜਿਸ ਤਰ੍ਹਾਂ
ਬਾਸਮਤੀ 1509 ਹੈ ਜੀ ਇਹ।
ਠੀਕ ਹੈ।
ਹਾਂਜੀ।
ਲੰਬਾ ਦਾਣਾ, ਬਿਲਕੁਲ ਸਾਫ਼ ਦਾਣਾ ਦੇਖੋ।
ਬਿਲਕੁਲ ਸਾਫ਼ ਦਾਣਾ, ਜਿੰਨਾ ਦਾਣਾ ਹੈਗਾ ਬਿਲਕੁਲ ਸਾਫ਼ ਹੈ ਜੀ।
ਠੀਕ ਹੈ।
ਹਾਂਜੀ।
ਮਤਲਬ ਕਿ ਖਾਣੇ ਵਾਸਤੇ, ਇੱਕ ਸ਼ੁੱਧਤਾ ਵਾਸਤੇ, ਹਾਂਜੀ, ਇੱਕ ਆਪਣੀ ਫੈਮਿਲੀ ਕਾ ਧਿਆਨ ਰੱਖਿਆ ਗਿਆ।
ਆਪਣੀ ਫੈਮਿਲੀ ਜਿੰਨੇ ਆਪਣੇ ਨਾਲ ਨੌਕਰ ਤਾਂ ਅਸੀਂ ਕਦੇ ਕਹਿੰਦੇ ਨਹੀਂ।
ਠੀਕ ਹੈ।
ਆਪਣੇ ਪਰਿਵਾਰ ਦੇ ਮੈਂਬਰ ਹੀ ਨੇ ਉਹ, ਮੈਂਬਰ ਹੈ।
ਮੈਂਬਰ ਹੀ ਆ ਜਿਹੜੇ ਇੰਨੇ ਇੰਨੇ ਸਾਲ ਤੇ ਜੁੜੇ ਹੋਏ ਆ।
ਹਾਂਜੀ ਹਾਂਜੀ ਹਾਂਜੀ।
ਦੇਖੋ, ਇੰਨੇ ਬੜੇ ਫਾਰਮ ਕੀ ਕੋਈ ਵੀ ਜ਼ਿੰਮੇਵਾਰੀ ਆ ਜਾਂ ਮੰਨ ਕੇ ਚਲੋ
ਸਾਡੇ ਨਾਲ ਪਰਿਵਾਰ ਜੁੜੇ ਹੋਏ ਹੈ ਨਾ ਜੀ।
ਕਰੋੜਾਂ ਕੀ ਆਪਣੇ ਇੰਪਲੀਮੈਂਟ ਆ ਜਾਂ ਕੁਛ ਆ, ਕਿਸੇ ਤਰ੍ਹਾਂ ਕੀ ਚੋਰੀ ਜਾਂ ਕੁਛ ਹੋਰ ਠੱਗੀ ਵਗੈਰਾ ਨਹੀਂ ਹੈ, ਤਾਂ ਆਪਣੇ ਇੱਕ ਪਰਿਵਾਰ ਕੇ ਮੈਂਬਰ ਹੀ ਆ ਜੋ ਇਤਨੀ ਚੀਜ਼ ਨੂੰ ਸਾਂਭ ਰਹੇ ਆ।
ਹੂੰ ਹੂੰ। ਪਰਿਵਾਰ ਦੇ ਮੈਂਬਰ ਹੈ।
ਦੇਖੋ, ਕੱਲੀ ਕੱਲੀ ਗੱਲ ਉਹਨਾਂ ਨੂੰ ਪਤਾ ਹੋਵਾ ਘਰ ਕੇ, ਬਟ ਫਿਰ ਵੀ ਆਪਣੇ ਗੱਲ ਸਾਥ ਲਾ ਕੇ ਖੜੇ ਆ।
ਹਾਂਜੀ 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 ਹਾਂਜੀ। ਪੂਰਾ ਸਾਥ ਦੇ ਰਹੇ ਆ ਜੀ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਅੱਛਾ, ਆਪਾਂ ਜਿਹੜੀ ਇਹ ਕਣਕ ਵੀ ਬੀਜ ਰਹੇ, ਉਹ ਵੀ ਕੋਈ ਆਰਗੈਨਿਕ ਹੀ ਆ ਸਾਰੀ, ਮਤਲਬ ਜਿਹੜੀ ਖਾਣੇ ਵਾਸਤੇ ਅਲੱਗ ਰੱਖੀ ਜਾਵੇ?
ਸਾਰੀ ਆਰਗੈਨਿਕ ਹੈ ਜੀ ਇਹ।
ਠੀਕ ਹੈ।
ਹਾਂਜੀ, ਇਹ ਵੈਸੇ ਆਪਣੀ ਜਿਹੜੀ ਦੂਜੀ ਹੈ ਮੰਡੀ 'ਚ, ਆਪਣੀ ਮੰਡੀ ਤਾਂ ਤੁਹਾਨੂੰ ਪਤਾ ਜਾਂਦੇ ਨਹੀਂ ਅਸੀਂ, ਜਿੰਨੀ ਤਲਾਈ ਹੁੰਦੀ ਹੈ ਜਿਹੜੀ ਵੀ ਆਪਾਂ ਸਰਕਾਰ ਨੂੰ ਵੇਚ ਰਹੇ ਹਾਂ, ਉਹਦੇ 'ਚ ਚਲੋ ਤੁਹਾਨੂੰ ਵੀ ਪਤਾ ਜ਼ਿਮੀਂਦਾਰ ਹੈ, ਉਹ ਸਾਡਾ ਕਮਾਈ ਦਾ ਸਾਧਨ ਹੈ, ਉਹ ਸਾਡਾ ਬਿਜ਼ਨਸ, ਉਹ ਸਾਡਾ ਬਿਜ਼ਨਸ ਹੈ।
ਹੂੰ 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 ਹੂੰ। ਠੀਕ ਹੈ। ਹਾਂ, ਘਰ ਤਾਂ ਪੂਰਾ ਕਰਨੇ। ਠੀਕ ਹੈ। ਪੇਟ ਵਾਲਾ ਆਪਣੇ ਲੱਤ ਕੋਈ ਵੀ ਨਹੀਂ ਮਾਰਨਾ ਚਾਹੁੰਦਾ ਵੀਰ। ਠੀਕ ਹੈ।
ਬਟ ਜਿਹੜਾ ਅਸੀਂ ਆਪਣੇ ਖਾਣ ਲਈ ਘੱਟੋ ਘੱਟ 15-20 ਕਿੱਲੇ ਰੱਖਦੇ ਹਾਂ, ਜਿੰਨੇ ਪਰਿਵਾਰ ਸਾਡੇ ਨਾਲ ਜੁੜੇ ਹੋਏ ਹੈ, 15-20 ਕਿੱਲਿਆਂ 'ਚ ਸਾਡਾ ਸਾਲ ਦਾ ਨਿਭ ਜਾਂਦਾ ਹੈ ਜੀ।
ਠੀਕ ਹੈ। ਠੀਕ ਹੈ। ਠੀਕ ਹੈ।
ਹਲਦੀ ਦੇਖ ਲਈ, ਉਹ ਆਰਗੈਨਿਕ ਹੈ।
ਠੀਕ ਹੈ।
ਆਹ ਜੀਰੀ ਦੇਖ ਲਈ ਤੁਸੀਂ, ਉਹ ਆਰਗੈਨਿਕ ਹੈ।
ਅੱਛਾ, ਮੈंने ਇੱਕ ਹੋਰ ਵੀ ਦੇਖਿਆ, ਤੁਹਾਨੂੰ ਬਹੁਤ ਸਾਰੇ ਜਿਸ ਤਰ੍ਹਾਂ ਦਾਲਾਂ ਵੀ ਲਾਈ ਹੋਈਆਂ, ਇੱਕ ਪੋਲੀ ਹਾਊਸ ਲਾ ਰੱਖਿਆ, ਉਹ ਸਬਜ਼ੀਆਂ ਵਾਸਤੇ ਜਿਸ ਤਰ੍ਹਾਂ ਸਪੈਸ਼ਲ ਹੈ।
ਹਾਂਜੀ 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 ਹਾਂਜੀ।
ਠੀਕ ਹੈ।
ਉਹ ਪੋਲੀ ਹਾਊਸ ਸਿਰਫ ਮੰਨ ਲਓ ਐਦਾਂ ਨਹੀਂ ਹੈ ਵੀ ਉਹ 'ਚੋਂ ਇੱਕ ਤਾਂ ਅਸੀਂ ਉਹ 'ਚੋਂ ਬੀਜ ਤਿਆਰ ਕਰਦੇ ਹਾਂ, ਠੀਕ ਹੈ।
ਠੀਕ ਹੈ।
ਬਾਕੀ ਅਸੀਂ ਆਪਣੇ ਖਾਣ ਲਈ ਜਿੰਨੀ ਵੀ ਸਬਜ਼ੀ ਹੈ, ਜਿੰਨੀ ਫਾਰਮਾਂ 'ਤੇ ਸਬਜ਼ੀ ਬਣਦੀ ਹੈ, ਜਿਹੜੀ ਵੀ ਸਬਜ਼ੀ ਸਾਡੇ ਇੱਥੇ ਦਾਲ ਹੋ ਗਈ, ਸਬਜ਼ੀ ਹੋ ਗਈ, ਸਾਰੀ ਔਰਗੈਨਿਕ ਹੀ ਮਿਲੂਗੀ ਤੁਹਾਨੂੰ।
ਠੀਕ ਹੈ। ਠੀਕ ਹੈ। ਕੋਈ ਵੀ ਮੰਨ ਕੇ ਚਲੋ ਸਬਜ਼ੀ ਜਾਂ ਕੋਈ ਵੀ ਮਤਲਬ ਚੀਜ਼ ਲੈਣੇ ਵਾਸਤੇ ਬਾਜ਼ਾਰ ਮਾ ਜਾਣੇ ਕੀ ਲੋੜ ਨਹੀਂ।
ਨਹੀਂ ਨਹੀਂ, ਸਾਨੂੰ ਕਦੇ ਕੋਈ ਬਾਜ਼ਾਰ 'ਚ ਜਾਣ ਦੀ ਲੋੜ ਨਹੀਂ ਪਈ।
ਠੀਕ ਹੈ।
ਇੱਕ ਸਾਡੇ ਖੇਤ 'ਚ ਉੱਥੇ ਉਹ ਹੈ, ਨੀਚੇ ਕੂਆ ਜਿਹਾ ਪੱਟਿਆ ਹੋਇਆ, ਸਾਨੂੰ ਲੱਗਦਾ ਉੱਥੋਂ ਡੀਜ਼ਲ ਵੀ ਨਿਕਲਣਾ ਸ਼ੁਰੂ ਹੋ ਜਾਏਗਾ ਹੁਣ।
ਠੀਕ ਹੈ। ਅੱਛਾ।
ਹਾਂਜੀ, ਸਾਡਾ ਡੀਜ਼ਲ ਦਾ ਵੀ ਇੱਦਾਂ ਹੀ ਸਰਨਾ ਹੈ ਹੁਣ।
ਅੱਛਾ, ਸ਼ੇਖਾਂਗੇ ਤਾਂ ਨਹੀਂ ਪੁਰਾਣੇ ਕੂਏ ਤੇ ਨੇ ਕਹੀਂ ਆਪਾਂ ਦੁਬਈ ਵਾਲੀ ਸਾਈਡ ਖੜੇ ਹੋਵਾਂ?
ਹੋ ਸਕਦਾ ਹੈ, ਹੋ ਸਕਦਾ ਹੈ, ਪਰ ਸਾਨੂੰ ਡਾਊਟ ਜਿਹਾ ਹੋ ਰਿਹਾ ਹੈ, ਪਾਣੀ ਤਾਂ ਲੱਗਦਾ ਨਹੀਂ ਉਹ।
ਵੀਰ ਨਹੀਂ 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 ਨਹੀਂ, ਤੇਲ ਤੂਲ ਨਹੀਂ ਹੈ ਉਹ ਵੀਰੇ, ਨਾ ਪਤਾ ਕਿਆ ਹੋਗਾ, ਉਹ ਮਾ ਕੂੜਾ ਗਿਰੀ ਗਿਆ, ਉਹ ਕਾਲਾ ਹੋ ਗਿਆ, ਕਾਲਾ ਪਾਣੀ ਵਾਲੀ ਜੇਲ੍ਹ ਜਿਸ ਤਰ੍ਹਾਂ ਕਹਿ ਦੇਗਾ,
ਹਾਂਜੀ। <laughs> ਚਲੋ ਭਾਜੀ, ਤੁਸੀਂ ਜੋ ਮਰਜ਼ੀ ਲਾ ਲਓ।
ਉਹ ਵਾਲੀ ਚੀਜ਼ ਆ। ਠੀਕ ਆ, ਬਾਕੀ ਉਹ ਪੰਚ ਮਾਰਦੇ ਆ ਵੀਰ। ਉਹ ਦੇਖਾ ਬਾਈ ਕਹਿਣ ਲੱਗਾ ਕਾਲਾ, ਉਹ ਨਾ ਖੂਆ ਇਸ ਤਰ੍ਹਾਂ ਦਾ, ਮਤਲਬ ਬਾਈ ਨਾ ਦਿਖਾਣ ਲੱਗਿਆ ਇੱਕ ਦਿਨ ਮੈਨੂੰ, ਉਹ ਨਾ ਵੀਡੀਓ ਨਹੀਂ ਸ਼ੂਟ ਹੋਈ ਉਸ ਦਿਨ, ਨਾ ਫੋਨ ਡੈੱਡ ਦਾ, ਉਹ ਰਾਤ ਕੀ ਬਾਤ ਥੀ।
ਹੂੰ ਹੂੰ।
ਬਾਈ ਕਹਿਣ ਲੱਗਿਆ ਆ ਜਾ ਨਾ ਤੇਲ ਵਾਲਾ ਖੂਹ ਦਿਖਾਵਾਂ ਤੈਨੂੰ ਆਪਣਾ। ਮੈਂ ਸੋਚਿਆ ਸੱਚੀ, ਮੈਂ ਹੈਰਾਨ ਮੰਨ ਗਿਆ ਵੀ ਤੇਲ ਵਾਲਾ ਖੂਹ ਹੋਣਾ ਕੋਈ, ਪਰ ਉਹ ਜਾ ਕੇ ਦੇਖਿਆ ਬਾਈ ਉਹ ਕੂੜਾ ਪੜਿਆ ਕੋਈ, ਮਤਲਬ ਇਸ ਤਰ੍ਹਾਂ ਹੀ ਗੇਰੀ ਗਏ, ਮਤਲਬ ਉਹ ਕਾਲਾ ਤੇਲ ਨਿਕਲ ਰਿਹਾ ਦਾ, ਉਹ ਡੀਜ਼ਲ ਨਹੀਂ ਕਹਿ ਸਕਦੇ ਉਹਨੂੰ, ਕਾਲਾ ਤੇਲ ਕਹਿ ਸਕਾਂ।
ਕਾਲਾ ਤੇਲ ਕਹਿ ਸਕਦੇ ਹਾਂ ਜੀ।
ਠੀਕ ਹੈ।
ਹਾਂਜੀ, ਉਹ
ਬਹੁਤ ਮਖੌਲੀਆ ਬੰਦਾ।
ਬਾਕੀ ਪੋਲੀ ਹਾਊਸ ਅੱਜ ਵਾਹੀ ਵੀ ਚੱਲ ਰਹੀ ਆ ਵੀਰੋ, ਉਹ ਵੀ ਦਿਖਾਵਾਂਗੇ। ਪੋਲੀ ਹਾਊਸ ਜੇ ਹੋ ਸਕਿਆ ਵੀਰੋ, ਦੇਖੋ ਇਸਕੇ ਨਾ ਬਹੁਤ ਸਾਰੇ, ਜਿਸ ਤਰ੍ਹਾਂ ਨਾ ਆਪਾਂ ਬੀਜ ਲਾਵਾਂ, ਬਾਈ ਦੱਸ ਵੀ ਰਿਹਾ ਤਾ, ਕੁਝ ਗੱਲਾਂ ਨੋਟ ਨਹੀਂ ਯਾਦ ਰਹਿੰਦੀ। ਜਿਸ ਤਰ੍ਹਾਂ ਆਪਣਾ ਘੀਆ ਵਗੈਰਾ ਹੋ ਗਿਆ ਜਾਂ ਕੁਛ ਹੋ ਗਿਆ, ਇਹਨਾਂ ਨੂੰ ਗੁੱਗਲ ਕੀ ਧੂਪ ਦੇਈ ਜਾ ਬਾਈ। ਜਿਸ ਤਰ੍ਹਾਂ ਨਾ ਤੜਾਈ ਮਾ ਕੋਈ ਵੀ ਫੀਮੇਲ, ਮਤਲਬ ਆਪਣੇ ਜਿਹੜੇ ਕਰਮਚਾਰੀ ਰੱਖੇ ਗਏ, ਉਹ ਵਿੱਚ ਵੜਾ ਨਾ, ਤਾਂ ਸਬਜ਼ੀਆਂ ਬਹੁਤ ਹੀ ਸਾਰੀ ਜਿਹੜੀ ਫੀਮੇਲ ਨੂੰ ਨਹੀਂ ਅਲਾਉ ਕਰਦੀ ਹੈ। ਤਾਂ ਉਸ ਵਾਸਤੇ ਗੁੱਗਲ ਕੀ ਧੂਪ ਦੀ ਜਾ ਜਾਂ ਕੁਛ ਹੋਰ ਰਿਸਟ੍ਰਿਕਸ਼ਨ ਹੋਵਾ, ਤਾਂ ਕਰਕੇ ਉਹਨਾਂ ਦਾ ਐਂਟਰੀ ਕੀ ਮਨਾਹੀ ਹੋਵਾ। ਜੇ ਹੋ ਸਕੇ ਆਪਾਂ ਰਹੇ ਨਾ 3-4 ਦਿਨ ਉਰਾ ਹੋਰ, ਤਾਂ ਆਪਾਂ ਉਹ ਵੀ ਦਿਖਾਵਾਂਗੇ।
ਹਾਂਜੀ, ਜ਼ਰੂਰ।
ਠੀਕ ਹੈ ਵੀਰੇ। ਬਾਕੀ ਅੱਜ ਵਾਹੀ ਦਿਖਾਵਾਂ ਵੀਰੋ, ਵਾਹੀ ਚੱਲ ਰਹੀ ਆ। ਕੁਛ ਟਰੈਕਟਰ ਹੈਰੋ ਮਾ ਤੇ ਕੱਢ ਕੇ ਕਲਟੀਵੇਟਰ ਮਾ ਚੱਲ ਰਹੇ ਆ, ਅੱਜ ਕਲਟੀਵੇਟਰ ਦਿਖਾਵਾਂ ਬਾਈ। ਚਲੋ ਵੀਰੋ।
ਦੇਖ ਲੈ ਮਸ਼ੀਨਰੀ ਦਾ ਮਸ਼ੀਨਰੀ, ਬੰਦੇ ਕੀ ਵੱਡੀ ਪਈ।
ਬੰਦੇ ਵੀ ਕਿਸ ਤਰ੍ਹਾਂ ਸੋ ਗਏ ਹੈ।
ਮਸ਼ੀਨਰੀ ਨੇ ਤਾਂ ਥੱਕਣਾ ਹੈਗਾ, ਬੰਦੇ।
Arjun ਨੋਵੋ ਪਾ ਰਖੇ ਬਾਈ 13 ਹਲ, ਆਰ 849 ਪਾ ਰਖੇ ਬਾਈ 11 ਹਲ। ਦੂਹਰ ਕਰਨ ਲੱਗ ਰਹੇ ਆ। ਬਾਕੀ ਲਿਫਟ ਕੰਟਰੋਲ ਪਾ ਚੱਲ ਰਹੀ ਬਾਈ, ਤਲਾ ਗੇਰ ਕਾ ਕੋਈ ਨਹੀਂ ਚੱਲ ਰਿਹਾ ਹੈ, ਕਿਉਂ ਖੇਤ ਗਿੱਲੇ ਆ, ਇੱਕ ਕੁਝ ਪਰਾਲੀ ਫਸ ਜਾ ਜ਼ਿਆਦਾ ਤਲਾ ਕਰਾਇਆ। Arjun ਨੋਵੋ ਕੀ ਕਟਾਈ ਬਹੁਤ ਘੱਟ ਆ, ਲਿਫਟ ਚੱਕ ਕਾ ਮੋੜਨਾ ਪੜਾ ਆ। ਯੋ ਬਾਤ ਥੋੜੀ ਜਿਹੀ ਮੈਨੂੰ ਵਾ ਲੱਗੀ ਔੜ ਜਿਸਕੀ। ਆਪਣਾ Swaraj 849 ਨਹੀਂ ਮੁੜ ਜਾ, ਕਹੀਂ ਦੇ ਮੋੜ ਲੈ। ਪਤਾ ਨਹੀਂ ਉਹ ਕਲਟੀਵੇਟਰ ਨਹੀਂ ਮੁੜ, ਪਰ ਉਹ ਕਲਟੀਵੇਟਰ ਕਿਆ ਕਰਾਂਗੇ, ਤੁਹਾਨੂੰ ਹੈਰੋ ਮਾ ਵੀ ਦਿਖਾਇਆ ਬਾਈ ਟਰੈਕਟਰ, ਉਹ ਹੈਰੋ ਮਾ ਵੀ ਬਹੁਤ ਔਖਾ ਮੁੜਾਗਾ।
ਇਹਨਾਂ ਚ ਦੋਨਾਂ ਚ।
ਚਲੋ, ਚਲੋ।
ਉਹ ਨਾ ਉੱਪਰ ਤੇ ਆਵਾਂ ਦੁਬਾਰਾ ਉੱਪਰ।
ਇਹ ਬਿਲਕੁਲ, ਬਿਲਕੁਲ, ਇਹ ਤੁਸੀਂ ਬਹੁਤ ਵਧੀਆ ਟੌਪਿਕ ਕਰਿਆ ਗੱਲ। ਆਹ ਦੇਖੋ ਹੱਥ 'ਚ ਰੱਖ ਕੇ, ਆਹ ਚੌਲ ਇੱਕ ਖੋਲ ਕੇ ਦੇਖੋ, ਇਹਦੀ ਕੁਆਲਿਟੀ ਹਰ ਸਫਾਈ ਦੇਖੋ।
ਰੁਕ ਜਾ ਯਾਰ।